ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਚੋਹਲਾ ਸਾਹਿਬ ਪਹੁੰਚੇ ਆ ਵੀਰ ਗਿੰਦਰ ਦੇ ਕੋਲ। ਅੱਜ ਤਿੰਨ ਵਹਿੜਾਂ ਵਿਕਾਊ ਆ, ਇੱਕ ਗੱਭਣ ਤੇ ਦੋ ਸੂਈਆਂ। ਇੱਕ ਕ੍ਰਾਸ ਬਰੀਡ ਦੇ ਵਿੱਚ ਤੁਹਾਨੂੰ ਵਹਿੜ ਦਿਖਾ ਰਹੇ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਬਿਲਕੁਲ ਤਾਜੀ ਸੱਜਰ ਸੂਈ। ਸੋ ਬੋਲੇ ਤੋਂ ਸਟਾਰਟਿੰਗ ਇਹਨੇ ਕੀਤੀ ਆ ਗਿੰਦਰ 15 16 ਲੀਟਰ ਤੋਂ।
ਹਾਂਜੀ, 15 16, 16 ਤੋਂ ਬਾਹਰ ਹੀ ਹੋ ਸੰਧੂ ਸਾਹਿਬ, 16 ਕੀ ਚਲੋ।
ਠੀਕ ਆ, ਅੱਜ ਤੀਜਾ ਦਿਨ ਹੈ, ਪਰਸੋਂ ਦੀ ਸੂਈ ਆ।
ਹਾਂਜੀ, ਬਿਲਕੁਲ ਗਿੱਲਾ ਨਾੜੂ ਉਹ ਵਿਖਾ ਦਿੰਨੇ ਆਪਾਂ।
ਲਓ ਵੀ ਠੀਕ ਆ ਜੀ, ਗਿੱਲੇ ਨਾੜੂ ਬੱਚਾ, ਪਰਸੋਂ ਦੀ ਦੋਸਤੋ ਸੂਈ ਆ ਤੇ ਅੱਜ ਤੀਜਾ ਦਿਨ ਆ, ਤਾਂ ਦੂਜਾ ਸੂਆ ਕਰਮ ਵਾਲੀ ਸੂਈ ਹੈ, ਕਿਉਂਕਿ ਦਾ ਦੁੱਧ ਕਰਮ ਵਾਲੀ ਚੰਗਾ ਚਵਾ ਜਾਊਗੀ।
ਅੱਜ ਤੇ ਹਾਂ, ਪਰਸੋਂ ਸ਼ਾਮੀ ਸੂਈ ਹੈ ਜੀ।
ਬਾਕੀ ਹੁਣ ਬੋਲਾ ਬੋਲਾ ਅੱਜ ਤੀਜੇ ਦਿਨ ਦੀ ਸੂਈ ਦੇ ਥੱਲੇ ਕੋਈ 16 ਲੀਟਰ ਜਾਂ 16 ਲੀਟਰ ਤੋਂ ਥੋੜਾ ਬਹੁਤਾ ਬਾਹਰ, ਠੀਕ ਆ।
ਆਵੇ ਸੰਧੂ ਸਾਹਿਬ, ਗਿੱਲਾ ਹੀ ਨਾੜੂ ਹੈ ਜੀ।
ਸੋ ਆਹ ਮਗਰ ਬੱਚਾ ਜਿਹਦੇ ਮੇਲ ਕਾਫ, ਸੋ ਗਿੱਲੇ ਨਾੜੂ ਬੱਚਾ। ਤੇ ਰੇਟ ਡਿਮਾਂਡ ਚਾਹੇ ਮੇਰਾ ਭਰਾ ਕੋਈ 92 90 95 ਕੁਝ ਵੀ ਕਰਾ ਲੇ, ਵੀ ਲੈਣ ਦੇਣ ਗਿੰਦਰ ਵੀ ਹਾਂ ਜਾਂ ਨਾ 85,000।
85,000 ਰੁਪਏ।
ਬਾਕੀ ਮਾਣ ਤਾਨ ਹੋ ਜੂ ਮੌਕੇ ਤੇ।
ਹਾਂਜੀ, ਹੋ ਜੀ।
ਠੀਕ ਆ ਜੀ, ਨੰਬਰ ਸਕਰੀਨ ਦੇ ਉੱਪਰ ਚੱਲਣ ਦੇ, ਨੰਬਰਾਂ ਤੇ ਕਾਲ ਕਰ ਲਿਓ। ਠੀਕ ਆ ਜੀ, ਠੰਡੀ ਸੀਲ ਸਲਾਗਾ, ਬੰਗਾ ਝੂਟ ਪਾਉਣਾ ਕਿਸੇ ਵੀਰ ਨੇ ਪਾ ਲਿਆ, ਅਦਰਵਾਈਜ਼ ਲੋੜ ਨਹੀਂ ਕਿ ਇਦਾਂ ਵੀ ਬੈਠ ਕੇ ਚਵਾਈ ਕਰ ਸਕਦੇ ਹੋ ਤੁਸੀਂ। ਸੋ ਧੰਨਵਾਦ।